ਅੱਜ ਜਿਹੜੀ ਕਿਸਾਨ ਮਹਾਪੰਚਾਇਤ ਕੀਤੀ ਹੈ, ਜਿਹੜਾ ਉੱਨੀ ਮਾਰਚ ਨੂੰ ਆਪਣੇ ਮੋਰਚਾ ਤੇ ਪੰਜਾਬ ਸਰਕਾਰ ਨੇ ਹਮਲਾ ਕੀਤਾ, ਇਹਨੇ ਦੋ ਗੱਲਾਂ ਨੂੰ ਮਾਤ ਪਾਈ ਹੈ। ਇੱਕ ਤਾਂ ਹਮੇਸ਼ਾ ਲੋਕਾਂ ਦੇ ਵਿੱਚ ਇਹ ਹੁੰਦਾ ਵੀ ਘਰ ਦਾ ਜੇ ਮਾਰੂ ਤਾਂ ਸਾਵੇਂ ਛਿੱਟੂ, ਇਹਨੇ ਸਾਵੇਂ ਨਹੀਂ ਛਿੱਟਿਆ।
ਮਨ ਦੀ ਇੱਛਾ ਹੈ ਕਿ ਮੈਂ ਹਰ ਜ਼ਿਲ੍ਹੇ 'ਚ
ਇਹਨੇ ਉਹ ਸਮਾਂ ਯਾਦ ਕਰਵਾਇਆ ਕਿ ਘਰ ਦਾ ਭੇਤੀ ਲੰਕਾ ਢਾਵੇ, ਇਹਨੇ ਸਾਡੀ ਲੰਕਾ ਢਾਈ ਹੈ।
ਕਿਸਾਨਾਂ ਦਾ ਧੰਨਵਾਦ
ਉਹ ਜਿਹੜਾ ਹਿਸਾਬ ਹੈ ਉਹ ਲੋਕ ਲੈਣਗੇ ਇਹਨਾਂ ਕਚਹਿਰੀ ਦੇ ਵਿੱਚ ਕਿ ਵੱਡੇ ਪੱਧਰ ਤੇ ਕਰੋੜਾਂ ਰੁਪਏ 'ਚ ਨੁਕਸਾਨ ਕੀਤਾ।
ਸਾਡੇ ਤੇ ਹਮਲਾਵਰ ਹੋ ਕੇ ਆਉਂਦੀ ਸੀ। ਤੁਸੀਂ ਪਹਿਰਾ ਦੇ ਕੇ
ਪਤਾ ਨਹੀਂ ਆਪਦੇ ਕੇਜਰੀਵਾਲ ਨੂੰ ਬਚਾਉਣ ਲਈ, ਆਪਦੇ ਜਿਹੜੇ ਮੰਤਰੀਆਂ ਨੇ ਘਪਲਾ ਕੀਤਾ ਦਿੱਲੀ ਦੇ ਵਿੱਚ, ਉਹਨੂੰ ਬਚਾਉਣ ਲਈ ਇਹਨੇ ਸਮਝੌਤਾ ਕੀਤਾ, ਤਾਂ ਉਹਦੇ ਤਹਿਤ ਜੋ ਸਾਡੇ ਤੇ ਅਤਿਆਚਾਰ ਕੀਤਾ, ਉਮੀਦ ਨਹੀਂ ਸੀ ਪੰਜਾਬ ਵਾਲਿਆਂ ਨੂੰ ਕਿ ਸਾਡੀ ਫੋਰਸ ਸਾਡਾ ਮੋਰਚਾ ਚੁਕਾ ਦੂਗੀ।
ਬੇਸ਼ੱਕ ਸਰਕਾਰ ਦੇ ਮੀਟਿੰਗ ਤੇ ਬੁਲਾ ਮੋਰਚੇ ਹੋਈ ਹੈ। ਮੈਂ ਤੁਹਾਡੇ ਉਸ ਹੌਸਲੇ, ਤੁਹਾਡੇ
ਇਹਦੇ ਲਈ ਅਸੀਂ ਜਿਹੜੀ ਅੱਜ ਬਹੁਤ ਵੱਡੀ ਸਾਡੇ ਜ਼ਿਲ੍ਹਾ ਮੁਕਤਸਰ ਦੇ ਵਿੱਚੋਂ ਜ਼ਿਲ੍ਹਾ ਕਮੇਟੀ ਨੇ ਕਿਸਾਨ ਮਹਾਪੰਚਾਇਤ ਕੀਤੀ ਆ, ਇਹ ਅਸੀਂ ਮਾਫੀ ਵੀ ਚਾਹੁੰਦੇ ਆ ਕਿ ਡੱਲੇਵਾਲ ਸਾਹਿਬ ਨੇ ਕੋਸ਼ਿਸ਼ ਸੀ ਵੀ ਹਰੇਕ ਮੈਂ ਕਿਸਾਨ ਮਹਾਪੰਚਾਇਤਾਂ ਨੂੰ ਸੰਬੋਧਨ ਕਰਾਂ, ਪਰ ਉਹਨਾਂ ਦੀ ਜਿਹੜੀ ਕੱਲ੍ਹ ਸਿਹਤ ਵਿਗੜੀ ਹੈ ਉਹਦਾ ਕਰਕੇ ਆ ਵੀ ਨਹੀਂ ਸਕੇ, ਉਹ ਮਾਫੀ ਵੀ ਚਾਹੁੰਦੇ ਆ।
ਤੁਸੀਂ ਸਾਰੇ ਇਹ ਰਾਤ ਪਹਿਰਾ ਦੇ ਕੇ ਮੈਨੂੰ ਮੇਰੇ ਮੋਰਚੇ ਨੂੰ ਸਾਂਭ ਕੇ ਮੈਂ ਤੁਹਾਡਾ ਸਾਰਿਆਂ ਦਾ ਮੇਰਾ ਬਹੁਤ ਬਹੁਤ ਰਿਣੀ ਹੈ। ਮੈਂ ਚਾਹੁੰਦਾ ਕਿ ਸਾਰੇ ਜ਼ਿਲ੍ਹਿਆਂ ਦੇ
ਤਾਂ ਇਸ ਲਈ ਤਾਂ ਸਾਡੀ ਇਹ ਜਿਹੜੀ ਕਾਨਫਰੰਸ ਹੈ ਅਧੂਰੀ ਰਹੀ ਹੈ ਡੱਲੇਵਾਲ ਸਾਹਿਬ ਤੋਂ ਬਗੈਰ।
ਇਸ ਹਾਈਬ੍ਰਿਡ ਝੋਨੇ ਨੂੰ ਲੈ ਕੇ ਲਗਾਤਾਰ ਜਿਹੜਾ ਖੇਤੀ ਮੰਤਰੀ ਦਾ ਬਿਆਨ ਹੈ।
ਹਾਂ, ਉਹ ਜਿਹੜੇ ਸਾਡੇ ਸਵਾਲ ਕੀਤੇ ਨੇ ਉਹ ਇਕੱਲੇ ਨਿਰਮਲ ਸਿੰਘ ਦਾ ਸਵਾਲ ਨਹੀਂ ਸੀ, ਉਹ ਪੂਰੇ ਸਾਡੇ ਇਸ ਇਲਾਕੇ ਦੇ ਕਿਸਾਨਾਂ ਦਾ ਸਵਾਲ ਸੀਗਾ ਕਿ ਜਿਹੜੇ ਸਾਡੇ ਸੇਮ ਦਾ ਇਲਾਕਾ ਹੈ, ਜਿਹੜੇ ਹਾਈਬ੍ਰਿਡ ਕਿਸਮਾਂ ਨੇ, ਇਹ ਤੋਂ ਬਗੈਰ ਸਾਡੀਆਂ ਹੋਰ ਕਿਸਮਾਂ ਇੱਥੇ ਹੁੰਦੀਆਂ ਨਹੀਂ, ਤਾਂ ਇਹ ਤੇ ਤੁਹਾਡਾ ਕੀ ਕਹਿਣਾ?
ਕੱਲ੍ਹ ਜਦੋਂ ਅਸੀਂ
ਉਹਨੂੰ ਬੋਲਣ ਹੀ ਨਾ ਦੇਣਾ, ਪਹਿਲਾਂ ਹੀ ਵਿਉਂਤਬੰਦੀ ਚੱਕ ਕੇ ਜੇਲ੍ਹ 'ਚ ਲੈ ਕੇ ਜਾਣਾ, ਉਹਦੀ ਅਸੀਂ ਨਿਖੇਧੀ ਵੀ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗ ਕਰਕੇ ਹੋ ਸਕਦਾ ਥੋੜਾ ਸਾਨੂੰ ਸੀਜ਼ਨ ਦਾ ਕਰਕੇ ਥੋੜਾ ਜਿਹਾ ਲੇਟ ਹੋਣਾ ਪਵੇ, ਲਾਜ਼ਮੀ ਗੁਰਮੀਤ ਸਿੰਘ ਖੁੱਡੀਆਂ ਨਾਲ ਜਿਹੜੇ ਸਾਡੇ ਤਾਂ ਅਸੀਂ ਚਾਰ ਮੰਤਰੀਆਂ ਦਾ ਨਾਂ ਲੈ ਰਹੇ ਹਾਂ, ਕਟਾਰੂ ਚੱਕ, ਗੁਰਮੀਤ ਖੁੱਡੀਆਂ, ਹਰਪਾਲ ਚੀਮਾ ਤੇ ਮੁੱਖ ਮੰਤਰੀ, ਇਹ ਚਾਰੇ ਸਾਡੀਆਂ ਸੱਤੇ ਹੀ ਮੀਟਿੰਗਾਂ ਜਿਹੜੀਆਂ ਹੁੰਦੀਆਂ ਨੇ ਉਹਦੇ ਵਿੱਚ ਰਹੇ ਨੇ।
ਆਪਾਂ ਨੂੰ ਧੋਖਾ ਦੇ ਕੇ
ਇੱਕ ਇੱਕ ਮੀਟਿੰਗ ਦਾ ਪਤਾ ਹੈ, ਇੱਕ ਇੱਕ ਗੱਲ ਦਾ ਪਤਾ ਹੈ, ਪਰ ਜੋ ਇਹਨਾਂ ਨੇ ਸਾਡੇ ਤੇ ਉਹ ਚੁਕਵਾਇਆ ਉੱਨੀ ਤਰੀਕ ਨੂੰ, ਫੇਰ ਵੀ ਕਹਿ ਕੇ ਵੀ ਭੁੱਲ ਜੋ ਅਸੀਂ ਕਿਸਾਨੀ ਮੋਰਚੇ ਤੇ ਹਮਲਾ ਕਰਦੇ ਹਾਂ, ਤਾਂ ਇਹ ਤਾਂ ਉਮੀਦ ਨਹੀਂ ਸੀ, ਉਮੀਦ ਤੋਂ ਵੱਧ ਇਹਨਾਂ ਨੇ ਸਾਡੇ ਤੇ ਅਤਿਆਚਾਰ ਕੀਤਾ।
ਜਿਹੜਾ ਜੇਲ੍ਹ ਭੇਜ ਦਿੱਤਾ ਗਿਆ, ਜੇਲ੍ਹ ਭੇਜਣ ਦੇ ਪਿੱਛੇ ਜਥੇਬੰਦੀ ਨੇ ਪ੍ਰੋਪਰ ਸਟੈਂਡ ਨਹੀਂ ਲਿਆ। ਮੁਕਤਸਰ ਹਲਕੇ 'ਚ ਇਹ ਲਹਿਰ ਚੱਲ ਰਹੀ ਹੈ ਕਿ ਜਥੇਬੰਦੀ ਨਾਲ ਨਹੀਂ ਖੜੀ ਉਹਨਾਂ ਦੀ।
ਵੇਖੋ, ਮੈਂ ਸੂਬਾ ਸ਼ਹਿਰ ਸਕੱਤਰ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦਾ। ਦੂਜੇ ਜਿਹੜੀ ਅੱਜ ਸਾਡੀ ਕਿਸਾਨ ਮਹਾਪੰਚਾਇਤ ਹੁੰਦੀ ਸੀ, ਸਰਕਾਰ ਕੋਸ਼ਿਸ਼ ਕਰਦੀ ਹੁੰਦੀ ਆ ਕਿ ਇੱਕ ਪ੍ਰੋਗਰਾਮ ਫੇਲ ਕਰਕੇ ਦੂਜੇ ਨੂੰ ਕਰਨਾ। ਅੱਜ ਸਮੁੱਚੇ ਇਕੱਲੇ ਮੁਕਤਸਰ ਜ਼ਿਲ੍ਹੇ ਦੀ ਗੱਲ ਨਹੀਂ, ਭਾਵੇਂ ਸਾਨੂੰ ਸਾਰਾ ਪੰਜਾਬ ਇੱਥੇ ਲਿਆਉਣਾ ਪਿਆ ਲਿਆਵਾਂਗੇ, ਤਾਂ ਉਹਨੂੰ ਛੁਡਾ ਕੇ ਲਿਆਵਾਂਗੇ। ਗੁਰਮੀਤ ਖੁੱਡੀਆਂ ਤੇ ਪੱਕਾ ਮੋਰਚਾ ਲਾਉਣਾ ਪਿਆ ਪੱਕਾ ਲਾਵਾਂਗੇ, ਜਿੱਥੇ ਘੇਰਨਾ ਪਿਆ ਘੇਰਾਂਗੇ। ਸਵਾਲ ਸਮੁੱਚੇ ਕਿਸਾਨੀ ਦੇ ਨੇ, ਉਹ ਬੰਦੇ ਨੇ ਸਾਡੇ ਆਗੂ ਨੇ ਠਾਏ ਨੇ, ਵੱਖਰੀ ਗੱਲ, ਪਰ ਸਵਾਲ ਲੋਕਾਂ ਦੇ। ਤਾਂ ਜੇ ਉਹ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰੂਗੀ, ਇਹ ਲਾਜ਼ਮੀ ਅਸੀਂ ਮੀਟਿੰਗ ਕਰਕੇ ਸਾਡੀ ਦਸ ਤੇ ਇੱਕ ਕਾਨਫਰੰਸਾਂ ਨੇ, ਕੱਲ ਨੂੰ ਸਾਡੀ ਫਾਜ਼ਿਲਕੇ 'ਚ ਹੈ, ਦਸ ਤਰੀਕ ਦੀ ਸਾਡੀ ਅੰਮ੍ਰਿਤਸਰ ਉੱਥੇ ਹੈ। ਇੱਕ ਅਸੀਂ ਮੈਂ ਹੋਰ ਵੀ ਜਿਹੜੇ ਸਾਡੇ ਸਰੂਪਾਂ ਦੀ ਬੇਅਦਬੀ ਹੋਈ ਸੀ, ਡੱਲੇਵਾਲ ਸਾਹਿਬ ਨੇ ਇੱਕ ਉੱਥੇ ਵਾਅਦਾ ਕੀਤਾ ਸੀ ਕਿ ਜੇ ਮੈਂ ਜਿਉਂਦਾ ਰਹਿ ਗਿਆ ਤਾਂ ਉਸ ਮੋਰਚੇ ਦੀ ਮੈਂ ਹਮਾਇਤ ਕਰੂੰਗਾ, ਜੇ ਨਾ ਰਿਹਾ ਤਾਂ ਮੇਰੀ ਜਥੇਬੰਦੀ ਉਹਦੀ ਹਮਾਇਤ ਕਰੂਗੀ। ਦਸ ਤਰੀਕ ਨੂੰ ਅਸੀਂ ਦਰਬਾਰ ਸਾਹਿਬ ਵੀ ਜਾਵਾਂਗੇ, ਉੱਥੇ ਅਰਦਾਸ ਕਰਵਾ ਕੇ ਮੱਥਾ ਵੀ ਟੇਕਾਂਗੇ। ਤਾਂ ਉਸ ਤੋਂ ਬਾਅਦ ਅਸੀਂ ਜਿਹੜਾ ਦੀਪ ਸਿੰਘ ਬਟਾਲਾ ਵੱਲੋਂ ਮੋਰਚਾ ਚੱਲਦਾ ਉਸ ਮੋਰਚੇ ਦੇ ਵਿੱਚ
ਕੁਝ ਕੁਝ ਕਿਸਾਨ ਜਥੇਬੰਦੀਆਂ ਦੇ ਬੰਦੇ ਇਹ ਗੱਲ ਕਹਿ ਰਹੇ ਨੇ ਕਿ ਡੱਲੇਵਾਲ ਏਜੰਟ ਸੀ ਉਹਨਾਂ ਦਾ, ਉਹਨੇ ਪ੍ਰੀ ਪਲਾਨ ਕੰਮ ਕੀਤਾ ਤੇ ਉਵੇਂ ਚੱਕ ਕੇ ਲੈ ਗਿਆ, ਮਰਨ ਵਰਤ ਦਾ ਸਿਰਫ ਡਰਾਮਾ ਖੇਡਿਆ ਉਹਨੇ।
ਖਾਸ ਕਰਕੇ ਮੈਂ ਕਹਿ ਦੇਣਾ, ਜਿਹੜੀਆਂ ਧਿਰਾਂ ਦੋਨੇ ਫੋਰਮਾਂ ਦੇ ਵਿੱਚ ਨਹੀਂ ਸੀ, ਬਾਹਰ ਰਹੀਆਂ ਮੋਰਚੇ ਦੇ ਵਿੱਚ, ਉਹਨਾਂ ਵੱਲੋਂ ਆ ਰਹੀ ਹੈ, ਪਰ ਉਹ ਆਪ ਪੜਚੋਲ ਕਰ ਲੈਣ ਵੀ ਉਹ ਹੈ ਕੀ।
ਉਹ ਕਹਿੰਦੇ ਸਾਡੇ ਕੋਲ ਤਾਂ ਪਹਿਲਾਂ ਬਹੁਤ ਸਬੂਤ ਆ ਗਏ ਸੀ।
ਤੇ ਸਬੂਤ ਆ ਫਿਰ ਲੋਕਾਂ 'ਚ ਲੈ ਆਏ ਨਾ, ਤੇ ਤੁਸੀਂ ਅਪੀਲਾਂ ਕਿਉਂ ਕਰਦੇ ਸੀ ਭਾਈ ਇਕੱਠੇ ਹੋ ਜਾਈਏ? ਜੇ ਡੱਲੇਵਾਲ ਸਾਹਿਬ ਬੰਦਾ ਹੀ ਆਰਐਸਐਸ ਦਾ ਸੀ, ਤੁਸੀਂ ਕਿਉਂ ਬੇਨਤੀਆਂ ਕਰਦੇ ਸੀ? ਅਸੀਂ ਤਾਂ ਤੁਹਾਡੇ ਤੇ ਸ਼ਰਤਾਂ ਰੱਖਦੇ ਸੀ ਕਿ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਮੋਰਚੇ 'ਚ ਜੋ ਕੁਝ ਕੀਤਾ ਉਹ ਲੋਕਾਂ 'ਚ ਪਬਲਿਕ 'ਚ ਕਰੋ, ਫਿਰ ਤੁਹਾਡੇ ਨਾਲ ਕਰਾਂਗੇ। ਕਰ ਲੈਣ ਉਹ ਗੱਲ। ਇਹ ਸਵਾਲ ਹੈ ਨਾ ਲੋਕਾਂ ਦੇ, ਕਿਹਨੇ ਕੀਤਾ ਇਲੈਕਸ਼ਨ? ਡੱਲੇਵਾਲ ਨੇ ਤਾਂ ਨਹੀਂ ਲੜੇ, ਡੱਲੇਵਾਲ ਨੇ ਤਾਂ ਨਹੀਂ ਕਿਸੇ ਮੰਤਰੀ ਨਾਲ ਮੀਟਿੰਗ ਕੀਤੀ। ਇਹ ਆਰਐਸਐਸ ਕਹਿ ਕੇ ਤਾਂ ਨਹੀਂ ਖਹਿੜਾ ਛੁੱਟਣਾ। ਜਿਹੜਾ ਮੋਰਚੇ ਦੇ ਵਿੱਚ ਹੋਇਆ ਉਹ ਸਾਹਮਣੇ ਆ ਲੋਕਾਂ ਦੇ। ਤਾਂ ਜਿਹੜੇ ਲੜੇ ਆ ਉਹ ਪ੍ਰਮਾਤਮਾ ਨੂੰ ਮੰਨਣ ਵਾਲਾ, ਗੁਰੂ ਨੂੰ ਮੰਨਣ ਵਾਲਾ ਇਹਨਾਂ ਦੇ ਹਾਜ਼ਮ ਨਹੀਂ ਆ ਰਿਹਾ। ਤਾਂ ਉਹ ਪਹਿਲਾਂ ਕਹਿ ਰਹੇ ਸੀ ਵੀ ਸਿੰਘ ਸਾਹਿਬਾਨ ਨੂੰ ਬੇਨਤੀ ਕੀਤੀ ਜਾਵੇ, ਅਰਦਾਸ ਕਰਕੇ ਮੋਰਚਾ ਛਡਾਇਆ ਜਾਵੇ। ਅੱਜ ਕਹਿੰਦੇ ਜੀ ਇਹ ਖੇਤੀ ਮੰਤਰੀ ਦੇ ਕਹਿਣ ਤੇ, ਆਰਐਸਐਸ ਦੇ ਕਹਿਣ। ਤਾਂ ਇਹ ਪਬਲਿਕ ਦੇ ਵਿੱਚ ਲੋਕਾਂ ਦੇ ਸਾਹਮਣੇ ਆ ਲੋਕਾਂ ਦੇ।
ਕੌਣ ਲੋਕ ਨੇ ਤੁਹਾਡੀ ਜਥੇਬੰਦੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ?
ਵੀ ਹਮੇਸ਼ਾ ਮਕਸਦ ਹੁੰਦਾ ਕਿ ਕਿਸਾਨੀ ਮੂਵਮੈਂਟ ਨੂੰ ਕਮਜ਼ੋਰ ਕਰਨਾ, ਪਰ ਜਿਹੜੇ ਜਨਤਕ ਲੋਕ ਹੁੰਦੇ ਨੇ ਉਹਨਾਂ ਦਾ ਫਰਜ਼ ਇਹ ਬਣਦਾ ਕਿ ਲੋਕਾਂ ਨੂੰ ਲੜਾਇਆ ਕਿਵੇਂ ਜਾਵੇ। ਜੇ ਉਹ ਸਰਕਾਰ ਦੀ ਬੋਲੀ ਬੋਲਣਗੇ ਤਾਂ ਇਹਦਾ ਮਤਲਬ ਉਹ ਲੋਕ ਸਾਹਮਣੇ ਆ ਜਾਣਗੇ ਦੋ ਚਾਰ ਦਿਨਾਂ ਦੇ ਵਿੱਚ।